ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਨਪ੍ਰੀਤ ਸਿੰਘ ਵੀਹ ਸਤੰਬਰ ਦਾ ਇਤਿਹਾਸ ਲੈ ਕੇ ਹਾਜ਼ਰ ਹਾਂ। ਵੀਹ ਸਤੰਬਰ ਸਤਾਰਾਂ ਸੌ ਅਠਾਰਾਂ ਈਸਵੀ ਵਾਲੇ ਦਿਨ ਸੇਵਾ ਦੇ ਪੁੰਜ ਭਾਈ ਕਨ੍ਹਈਆ ਜੀ ਇਕਹੱਤਰ ਵਰ੍ਹੇ ਦੀ ਉਮਰ ਭੋਗ ਕੇ ਸੱਚਖੰਡ ਸਿਧਾਰ ਗਏ ਸੀ। ਭਾਈ ਕਨ੍ਹਈਆ ਜੀ ਦਾ ਜਨਮ ਸੋਲਾਂ ਸੌ ਅਠਤਾਲੀ ਈਸਵੀ ਦੇ ਵਿੱਚ ਮਾਤਾ ਸੁੰਦਰੀ ਜੀ ਅਤੇ ਪਿਤਾ ਨੱਥੂ ਰਾਮ ਦੇ ਗ੍ਰਹਿ ਵਿਖੇ ਜ਼ਿਲ੍ਹਾ ਵਜ਼ੀਰਾਬਾਦ ਦੇ ਸਿਆਲਕੋਟ, ਜੋ ਕਿ ਹੁਣ ਪਾਕਿਸਤਾਨ ਦੇ ਵਿੱਚ ਹੈ, ਉੱਥੇ ਹੁੰਦਾ ਹੈ। ਜੇਕਰ ਅਸੀਂ ਗੱਲ ਕਰੀਏ ਉਹਨਾਂ ਦੇ ਪਰਿਵਾਰਕ ਪਿਛੋਕੜ ਦੀ, ਖੱਤਰੀ ਪਰਿਵਾਰ ਸੀਗਾ, ਰਜਿਆ ਪੁੱਜਿਆ ਪਰਿਵਾਰ ਸੀ। ਆਪ ਜੀ ਦੇ ਪਿਤਾ ਮੁੰਸ਼ੀ ਸੀਗੇ, ਜਰਨੈਲ ਅਮੀਰ ਸਿੰਘ ਮੁਸਾਹਿਬ ਦੇ ਕਰਾਦਾਰ ਸਨ। ਇਸ ਨਗਰ ਦੇ ਇੱਕ ਸੌ ਦਰਵਾਜ਼ੇ ਹੋਣ ਦੇ ਕਾਰਨ ਇਸ ਨੂੰ ਸੁਦਰਾ ਕਿਹਾ ਜਾਂਦਾ ਸੀ। ਸੰਨ ਸੋਲਾਂ ਸੌ ਚੁਹੱਤਰ ਸਾਲ ਦੇ ਦੌਰਾਨ ਆਪ ਜੀ ਸਾਹਿਬ ਗੁਰੂ ਤੇਗ ਬਹਾਦਰ ਜੀ ਦੇ ਨਾਲ ਮਿਲਦੇ ਨੇ, ਆਪ ਜੀ ਨੂੰ ਦਰਸ਼ਨ ਹੁੰਦੇ ਨੇ ਗੁਰੂ ਸਾਹਿਬ ਦੇ। ਅਨੰਦਪੁਰ ਸਾਹਿਬ ਪੁੱਜਦੇ ਹੋ ਆਪ। ਇਸ ਵੇਲੇ ਆਪ ਜੀ ਦੀ ਉਮਰ ਤਕਰੀਬਨ ਛੱਬੀ ਕੁ ਸਾਲਾਂ ਦੀ ਹੁੰਦੀ ਹੈ। ਗੁਰੂ ਸਾਹਿਬ ਜੀ ਦੇ ਨਾਲ ਭਾਈ ਕਨ੍ਹਈਆ ਜੀ ਨੇ ਜੋ ਮੁਲਾਕਾਤ ਕੀਤੀ ਅਤੇ ਉਸ ਤੋਂ ਬਾਅਦ ਜੋ ਸਤਿਗੁਰ ਜੀ ਦੇ ਪੁੱਛਣ ਦੇ ਉੱਤੇ ਭਾਈ ਸਾਹਿਬ ਨੇ ਦੱਸਿਆ ਕਿ ਉਹ ਭਾਈ ਨਨੂਆ ਜੀ ਪਾਸੋਂ ਆਪ ਜੀ ਦੀ ਸੋਭਾ ਸੁਣ ਕੇ ਆਪ ਜੀ ਦੇ ਚਰਨ ਪ੍ਰਸਰਨ ਕਰਨ ਦੇ ਲਈ ਉੱਥੇ ਪਹੁੰਚੇ ਨੇ। ਦਾਸ ਦੀ ਬੰਦਗੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਸੇਵਾ ਉਹਨਾਂ ਨੂੰ ਬਖਸ਼ੀ ਗਈ। ਕੁਝ ਇਤਿਹਾਸਕਾਰ ਇਹ ਵੀ ਮੰਨਦੇ ਨੇ ਕਿ ਭਾਈ ਕਨ੍ਹਈਆ ਜੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਪਹਿਲੀ ਮੁਲਾਕਾਤ ਡਰੋਲੀ ਵਿਖੇ ਹੋਈ ਸੀ। ਭਾਈ ਕਨ੍ਹਈਆ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨਾਂ ਦੇ ਲਈ ਡਰੋਲੀ ਪੁੱਜੇ ਸਨ, ਜਿੱਥੇ ਗੁਰੂ ਜੀ ਧਰਮ ਪ੍ਰਚਾਰ ਕਰ ਰਹੇ ਸਨ ਅਤੇ ਉੱਥੇ ਹੀ ਭਾਈ ਕਨ੍ਹਈਆ ਜੀ ਨੇ ਗੁਰੂ ਜੀ ਦੇ ਤਬੇਲੇ ਦੇ ਵਿੱਚ ਘੋੜਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਸੀ। ਇੱਕ ਸਾਲ ਭਾਈ ਕਨ੍ਹਈਆ ਜੀ ਨੇ ਤਨ ਮਨ ਦੇ ਨਾਲ ਸੇਵਾ ਨਿਭਾਈ ਅਤੇ ਕਈ ਇਤਿਹਾਸਕਾਰਾਂ ਦੇ ਵੱਲੋਂ ਲਿਖਿਆ ਗਿਆ, ਇਹ ਇਹ ਚੀਜ਼ ਕਲਮਬੰਦ ਕੀਤੀ ਗਈ ਕਿ ਗੁਰੂ ਤੇਗ ਬਹਾਦਰ ਜੀ ਨੇ ਭਾਈ ਕਨ੍ਹਈਆ ਨੂੰ ਪਾਣੀ ਦੀ ਸੇਵਾ ਇੱਕ ਅਜਿਹੀ ਲਾਈ ਕਿ ਪਾਣੀ ਦਾ ਘੜਾ ਭਰ ਕੇ ਲਿਆਏ ਕਰਨਗੇ ਭਾਈ ਕਨ੍ਹਈਆ ਜੀ ਅਤੇ ਗੁਰੂ ਤੇਗ ਬਹਾਦਰ ਜੀ ਆਪਣੇ ਬਸ ਚਰਨ ਸਪਰਸ਼ ਕਰਕੇ ਉਸ ਘੜੇ ਨੂੰ ਰੋੜ ਦਿਆ ਕਰਦੇ ਸੀ। ਮਕਸਦ ਸੀਗਾ ਭਾਈ ਕਨ੍ਹਈਆ ਜੀ ਦੇ ਸਬਰ ਦਾ ਇੱਕ ਅਜਿਹਾ ਇਮਤਿਹਾਨ ਲੈਣਾ, ਜਿਸ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਸਾਹਿਬ ਜਾਣਦੇ ਸਨ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਭਾਈ ਕਨ੍ਹਈਆ ਹੀ ਹੋਣਗੇ ਜੋ ਕਿਸੇ ਤਰੀਕੇ ਦੇ ਨਾਲ ਬਿਨਾਂ ਜਾਤ ਪਾਤ ਪੁੱਛੇ ਪਾਣੀ ਦੀ ਸੇਵਾ ਨਿਭਾਇਆ ਕਰਨਗੇ।
ਜੋ ਦੁਸ਼ਮਣ ਨੂੰ ਵੀ ਮਲਮਲਾਇਆ ਕਰਨਗੇ ਤੇ ਕਿਸੇ ਤਰੀਕੇ ਦੇ ਨਾਲ ਭੇਦਭਾਵ ਨਹੀਂ ਕਰਨਗੇ। ਆਪਣੀ ਇਸ ਪ੍ਰੀਖਿਆ ਦੇ ਵਿੱਚ ਭਾਈ ਕਨ੍ਹਈਆ ਜੀ ਸਫਲ ਹੁੰਦੇ ਨੇ। ਕਾਰਜ ਕਈ ਉਹਨਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤਿੰਨ ਮਹੀਨੇ ਤੱਕ ਇਸੇ ਤਰੀਕੇ ਦੇ ਨਾਲ ਇਹ ਸੇਵਾ ਘੜਾ ਭਰ ਕੇ ਲਿਆਉਣ ਦੀ ਚੱਲਦੀ ਰਹਿੰਦੀ ਹੈ। ਗੁਰੂ ਤੇਗ ਬਹਾਦਰ ਜੀ ਹਰ ਵਾਰ ਭਾਈ ਕਨ੍ਹਈਆ ਜੀ ਦੇ ਮੂੰਹ ਵੱਲ ਵੇਖਦੇ ਨੇ। ਜਦ ਘੜੇ ਦਾ ਪਾਣੀ ਰੁੜਦਾ, ਕੋਈ ਸ਼ਿਕਨ ਨਹੀਂ ਹੁੰਦੀ ਚਿਹਰੇ ਤੇ, ਕੋਈ ਸਵਾਲ ਨਹੀਂ ਹੁੰਦਾ, ਕਿਉਂਕਿ ਇਹ ਭਾਈ ਕਨ੍ਹਈਆ ਜੀ ਨੇ ਕਮਾਈ ਖੱਟੀ ਸੀ ਕਿ ਉਹਨਾਂ ਹਿੱਸੇ ਇਹ ਸੇਵਾ ਪੈਣੀ ਸੀ ਕਿ ਇਤਿਹਾਸ ਨੇ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਚੇਤੇ ਕਰਨਾ ਹੈ, ਇਸੇ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਰੱਖਣਾ ਹੈ। ਧਰਮ ਦੀ ਭਾਵਨਾ ਦੇ ਨਾਲ ਜਲ ਛਕਾ ਕੇ ਅਤੇ ਜ਼ਖਮੀਆਂ ਨੂੰ ਮਰ੍ਹਮ ਲਗਾ ਕੇ ਸੇਵਾ ਨਿਭਾਈ ਭਾਈ ਕਨ੍ਹਈਆ ਜੀ ਨੇ ਅਤੇ ਅੱਜ ਕਈ ਥਾਵਾਂ ਦੇ ਉੱਤੇ ਸੰਸਥਾਵਾਂ ਉਹਨਾਂ ਦੇ ਨਾਮ ਦੇ ਨਾਲ ਖੁੱਲੀਆਂ ਖੁੱਲੀਆਂ ਨੇ ਤੇ ਉਹਨਾਂ ਨੂੰ ਚੇਤੇ ਕਰਦੀਆਂ ਨੇ। ਗੁਰੂ ਸਾਹਿਬ ਨੇ ਆਪ ਜੀ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਬਚਨ ਕੀਤੇ ਕਿ ਤੁਹਾਡੀ ਘਾਲ ਕਮਾਈ ਥਾਈਂ ਪਏ ਤੇ ਹੁਣ ਤੁਸੀਂ ਜਾ ਕੇ ਲੋੜਵੰਦਾਂ ਦੀ ਸੇਵਾ ਕਰੋ, ਨਾਮ ਜਪੋ ਅਤੇ ਹੋਰਾਂ ਨੂੰ ਵੀ ਨਾਮ ਜਪਾਓ। ਇੰਜ ਭਾਈ ਕਨ੍ਹਈਆ ਜੀ ਸੇਵਾ ਨੂੰ ਵੇਖਦਿਆਂ ਹੋਇਆਂ ਸਾਹਿਬ ਗੁਰੂ ਸਾਹਿਬ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪ ਨੂੰ ਪ੍ਰਚਾਰ ਦੀ ਇੱਕ ਜ਼ਿੰਮੇਵਾਰੀ ਸੌਂਪੀ। ਆਪ ਨੇ ਅਟਕ ਦੇ ਕੈਬਲਪੁਰ ਜਾ ਕੇ ਇਹ ਪ੍ਰਚਾਰ ਕੀਤਾ। ਕਈ ਪਿੰਡਾਂ ਦੇ ਵਿੱਚ ਵਿਚਰੇ। ਉਸ ਵੇਲੇ ਜੋ ਵੀ ਜਾਤ ਪਾਤ ਦਾ ਲੋਕਾਂ ਦੇ ਵਿੱਚ ਇੱਕ ਪ੍ਰਚਲਨ ਸੀਗਾ ਵਿਵਹਾਰ, ਉਸ ਨੂੰ ਸਮਾਪਤ ਕਰਨ ਦੀ ਆਪ ਜੀ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ। ਸਮੇਂ-ਸਮੇਂ ਸਿਰ ਜਦ ਵੀ ਆਪ ਜੀ ਨੂੰ ਸਮਾਂ ਮਿਲਦਾ ਸੀ, ਭਾਈ ਕਨ੍ਹਈਆ ਜੀ ਨੂੰ ਜਦ ਵੀ ਸਮਾਂ ਮਿਲਦਾ ਸੀ ਤਾਂ ਉਹ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨਾਂ ਦੇ ਲਈ ਆਉਂਦੇ ਸੀ। ਮਨ ਉਹਨਾਂ ਦਾ ਕਾਫੀ ਉਦਾਸ ਹੋਇਆ ਜਦ ਉਹਨਾਂ ਨੂੰ ਪਤਾ ਲੱਗਾ ਕਿ ਕਿਸ ਤਰੀਕੇ ਦੇ ਨਾਲ ਹਕੂਮਤ ਦੀਆਂ ਸਾਜ਼ਿਸ਼ਾਂ ਚਲਾਕੀਆਂ ਦੇ ਤਹਿਤ ਭਾਈ ਕਨ੍ਹਈਆ ਜੀ ਤੱਕ ਜਦ ਇਹ ਖਬਰ ਪਹੁੰਚਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਇਸ ਸੰਸਾਰ ਦੇ ਵਿੱਚ ਨਹੀਂ ਰਹੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਭਾਈ ਕਨ੍ਹਈਆ ਜੀ ਨੇ ਆਪਣੇ ਜੀਵਨ ਦੇ ਦਸ ਕੁ ਵਰ੍ਹੇ, ਅਖੀਰਲੇ ਦਸ ਕੁ ਵਰ੍ਹੇ ਉਸੇ ਇਲਾਕੇ ਸੁਧਾਰ ਦੇ ਵਿੱਚ ਗੁਜ਼ਾਰੇ। ਪਿੰਡ ਸੁਧਾਰੇ ਵਿਖੇ ਤਕਰੀਬਨ ਵੀਹ ਸਤੰਬਰ ਸਤਾਰਾਂ ਸੌ ਅਠਾਰਾਂ ਨੂੰ ਇਕਹੱਤਰ ਵਰ੍ਹਿਆਂ ਦੀ ਉਮਰ ਦੇ ਵਿੱਚ ਆਪਣੇ ਵੱਲੋਂ ਸਿੱਖੀ ਪ੍ਰਤੀ ਸੇਵਾਵਾਂ ਨਿਭਾਉਂਦੇ ਹੋਏ ਭਾਈ ਕਨ੍ਹਈਆ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਨੇ। Guru Gobind Singh ji ਦੇ ਨਾਲ ਵੀ ਉਹਨਾਂ ਦਾ ਪਿਆਰ ਕਾਫੀ ਸੀ। ਅੱਗੇ ਵਧਾਂਗੇ। ਵੀਹ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਗ੍ਰਿਫਤਾਰੀ ਤੋਂ ਪਹਿਲਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਇਹ ਗੱਲ ਕਹੀ ਕਿ ਮੈਂ ਕੇਸਰੀ ਦੁਮਾਲਾ ਸਜਾ ਕੇ ਮੌਤ ਦੀ ਲੜਾਈ ਲੜਨ ਚੱਲਿਆ ਹਾਂ। ਇਹ ਗੱਲ ਜਿਸ ਵੇਲੇ ਕਹੀ ਗਈ, ਉਸ ਵੇਲੇ ਗ੍ਰਿਫਤਾਰੀ ਤੋਂ ਠੀਕ ਪਹਿਲਾਂ ਸੰਤਾਂ ਨੇ ਸਭ ਨੂੰ ਸ਼ਾਂਤ ਰਹਿਣ ਦੇ ਲਈ ਕਿਹਾ।
ਅਤੇ ਉਸ ਤੋਂ ਬਾਅਦ ਕਈ ਸਿੱਖ ਆਗੂ ਦਿੱਲੀ ਤੋਂ, ਹਰਿਆਣੇ ਤੋਂ ਕੂਚ ਕਰਦੇ ਨੇ ਮਹਿਤਾ ਚੌਂਕ ਵੱਲ ਆਪਣੇ ਸਾਥੀਆਂ ਦੇ ਨਾਲ। ਇੰਦਰਾ ਗਾਂਧੀ ਦੇ ਖਾਸਮ ਖਾਸ ਕਹੇ ਜਾਂਦੇ ਉਸ ਵੇਲੇ ਗਿਆਨੀ ਸੰਤੋਖ ਸਿੰਘ, ਜਥੇਦਾਰ ਸੰਤੋਖ ਸਿੰਘ ਜਿਨ੍ਹਾਂ ਦਾ ਨਾਮ, ਅਤੇ ਇਸ ਤੋਂ ਬਾਅਦ ਉਸ ਵੇਲੇ ਪੁਲਿਸ ਦੀ ਕਸ਼ਮਕਸ਼ ਸੀਗੀ ਕਿ ਸੰਤਾਂ ਨੂੰ ਗ੍ਰਿਫਤਾਰ ਕਰਨਾ ਹੈ। ਭਾਸ਼ਣ ਦਿੱਤੇ ਗਏ। ਦੂਜੇ ਪਾਸੇ ਜਦੋਂ ਸੰਤਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਲਿਜਾਣ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਤਾਂ ਪੁਲਿਸ ਦੀ ਗੱਡੀ ਦੇ ਬੋਨਟ ਦੇ ਉੱਤੇ ਅੱਗੇ ਕਈ ਸਿੰਘ ਲੇਟ ਗਏ, ਕਈ ਡਰਾਮੇ ਕੀਤੇ ਗਏ। ਇਸ ਵਕਤ ਤੱਕ ਪੁਲਿਸ ਦੇ ਵੱਲੋਂ ਕੁਝ ਕੁ ਸਿੱਖਾਂ ਦੇ ਉੱਤੇ ਨਜਾਇਜ਼ ਤਰੀਕੇ ਦੇ ਨਾਲ ਗੋਲੀਆਂ ਚਲਾ ਦਿੱਤੀਆਂ ਗਈਆਂ। ਸੰਤ ਗਿਆਨੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਦੇ ਸਮੇਂ ਪੁਲਿਸ ਦੇ ਵੱਲੋਂ ਚਲਾਈ ਗਈ ਗੋਲੀਆਂ ਦੇ ਨਾਲ ਤਕਰੀਬਨ ਚੌਵੀ ਸਿੰਘਾਂ ਦੀ ਮੌਤ ਹੁੰਦੀ ਹੈ। ਇਸ ਮੌਤ ਦਾ ਜ਼ਿੰਮੇਦਾਰ ਉਸ ਵੇਲੇ ਦੇ ਪ੍ਰਸ਼ਾਸਨ ਨੂੰ ਠਹਿਰਾਇਆ ਜਾਂਦਾ ਹੈ। ਸਿੱਖ ਜਥੇਬੰਦੀਆਂ ਦੇ ਵੱਲੋਂ ਰੋਸ ਜ਼ਾਹਿਰ ਕੀਤਾ ਜਾਂਦਾ ਹੈ। ਜਥੇਦਾਰ ਸੰਤੋਖ ਸਿੰਘ ਉਸ ਵੇਲੇ ਚੁੱਪਚਾਪ ਆਪਣੀ ਏਅਰ ਕੰਡੀਸ਼ਨ ਗੱਡੀ ਦੇ ਵਿੱਚ ਬਹਿ ਕੇ ਦਿੱਲੀ ਵਾਲੇ ਪਾਸੇ ਰੁਖ ਕਰ ਜਾਂਦੇ ਨੇ। ਸਤਾਈ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਸ਼੍ਰੋਮਣੀ ਅਕਾਲੀ ਦਲ ਨੇ ਗੁਰਦੁਆਰਾ ਆਲਮਗੀਰ ਸਾਹਿਬ ਵਿਖੇ ਇੱਕ ਸਿਆਸੀ ਕਾਨਫਰੰਸ ਕੀਤੀ ਅਤੇ ਸੰਤ ਭਿੰਡਰਾਂ ਵਾਲਿਆਂ ਨੂੰ ਛੱਡਣ ਦੇ ਲਈ ਸੋਲਾਂ ਅਕਤੂਬਰ ਤੱਕ ਦਾ ਸਮਾਂ ਦਿੱਤਾ ਅਲਟੀਮੇਟਮ ਦੇ ਰੂਪ ਦੇ ਵਿੱਚ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਇਸ ਗ੍ਰਿਫਤਾਰੀ ਦੇ ਰੋਸ ਵਜੋਂ ਦਲ ਖਾਲਸਾ ਦੇ ਪੰਜ ਨੌਜਵਾਨਾਂ ਨੇ ਭਾਈ ਗਜਿੰਦਰ ਸਿੰਘ ਜੀ ਦੀ ਅਗਵਾਈ ਹੇਠਾਂ ਉਨੱਤੀ ਸਤੰਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਏਅਰ ਇੰਡੀਆ ਦਾ ਇੱਕ ਹਵਾਈ ਜਹਾਜ਼ ਵੀ ਅਗਵਾ ਕਰ ਲਿਆ, ਜਿਸ ਨੂੰ ਪਾਕਿਸਤਾਨ ਲੈ ਕੇ ਜਾਇਆ ਗਿਆ। ਹਾਰ ਕੇ ਪੰਦਰਾਂ ਅਕਤੂਬਰ ਉੱਨੀ ਸੌ ਇਕਿਆਸੀ ਵਾਲੇ ਦਿਨ ਹਿੰਦ ਸਰਕਾਰ ਨੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਰਿਹਾ ਕਰ ਦਿੱਤਾ। ਇਹ ਸੀ ਅੱਜ ਦਾ ਵੀਹ ਸਤੰਬਰ ਦਾ ਇਤਿਹਾਸ। ਮੈਨੂੰ ਅਮਨਪ੍ਰੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।